Nabha ਦੇ ਪਿੰਡ ਕਨਸੂਹਾ ਦੀ panchayat ਨੇ ਅਹੁਦਾ ਸੰਭਾਲਦਿਆਂ ਹੀ ਪਿੰਡ ਦੀ ਕਈ ਏਕੜ ਸ਼ਾਮਲਾਟ ਜ਼ਮੀਨ ਤੇ ਹੋਏ ਨਾਜਾਇਜ਼ ਕਬਜ਼ਿਆਂ ਨੂੰ sarpanch ਸਤਨਾਮ ਸਿੰਘ ਨੇ ਆਪ ਟਰੈਕਟਰ ਚਲਾ ਛੁਡਾਇਆ। ਇਸ ਮੌਕੇ ਤੇ sarpanch ਸਤਨਾਮ ਸਿੰਘ ਨੇ ਗੱਲਬਾਤ ਦੌਰਾਨ ਕਿਹਾ ਕਿ ਕਈ ਸਾਲਾਂ ਤੋਂ ਚਾਰ ਏਕੜ ਪੰਚਾਇਤੀ ਜ਼ਮੀਨ ਤੇ ਪਿੰਡ ਦੇ ਲੋਕਾਂ ਨੇ ਕਬਜ਼ਾ ਕੀਤਾ ਹੋਇਆ ਸੀ ਤੇ ਅਸੀਂ ਅਹੁਦਾ ਸੰਭਾਲਦਿਆਂ ਹੀ ਪਹਿਲਾਂ ਨਾਜਾਇਜ਼ ਕਬਜ਼ਾ ਛੁਡਾਇਆ ਹੈ। ਉਹਨੇ ਕਿਹਾ ਕਿ ਮੈਨੂੰ ਸੰਮਤੀ ਨਾਲ sarpanch ਬਣਾਇਆ ਸੀ ਤੇ ਲੋਕਾਂ ਦੀ ਵੀ ਇਹੀ ਮੰਗ ਸੀ। ਪੰਜਾਬ ਸਰਕਾਰ ਵੀ ਸ਼ਾਮਲਾਟ ਜ਼ਮੀਨਾਂ ਦੇ ਕਬਜ਼ਿਆਂ ਨੂੰ ਛੁਡਾ ਰਹੀ ਹੈ। ਇਸ ਜ਼ਮੀਨ ਦੇ ਨਾਲ ਪਿੰਡ ਦੇ ਵਿੱਚ ਵੀ ਆਮਦਨ ਹੋਵੇਗੀ। ਇਸ ਮੌਕੇ ਤੇ ਪੰਚਾਇਤੀ ਅਫਸਰ ਨੇ ਦੱਸਿਆ ਕਿ ਕਾਫੀ ਸਮੇਂ ਤੋਂ ਨਾਜਾਇਜ਼ ਕਬਜ਼ਾ ਕੀਤਾ ਹੋਇਆ ਸੀ, ਜਿਸ ਨੂੰ ਅੱਜ ਛੁਡਾਇਆ ਗਿਆ।
ਹਾਂਜੀ, ਮੈਂ ਸਤਨਾਮ ਸਿੰਘ sarpanch ਪਿੰਡ ਕਨਸੂਹਾ ਖੁਰਦ। ਮੈਨੂੰ ਪਿੰਡ ਵਾਸੀਆਂ ਨੇ ਸੰਮਤੀ ਨਾਲ sarpanch ਬਣਾਇਆ ਸੀਗਾ। ਸਾਡੀ ਪਹਿਲੀ ਹੀ ਮੀਟਿੰਗ ਦੇ ਵਿੱਚ ਪਹਿਲਾਂ ਪਿੰਡ ਵੱਲੋਂ ਮੰਗ ਰੱਖੀ ਗਈ ਸੀਗੀ ਵੀ ਸਾਡੇ ਪਿੰਡ ਦੇ ਵਿੱਚ ਐਸੀ ਜ਼ਮੀਨ ਜੋ ਲਗਭਗ ਚਾਰ ਏਕੜ ਦੇ ਤਕਰੀਬਨ ਆ, ਉਹਦੀ ਬੋਲੀ ਨਹੀਂ ਹੋਈ ਸੀਗੀ ਤਿੰਨ ਸਾਲਾਂ ਤੋਂ, ਇੱਕਣੇ ਪਈ ਸੀਗੀ। ਪਿੰਡ ਵਾਸੀਆਂ ਦੀ ਮੰਗ ਸੀਗੀ ਤੇ ਉਹਦੇ ਰਿਕਾਰਡਿੰਗ ਅਸੀਂ ਤੇ ਆਪਣੇ ਸੈਕਟਰੀ ਸਾਹਿਬ ਬੈਠੇ ਨੇ, ਬੀਡੀਪੀਓ ਮੈਡਮ ਬਲਜੀਤ ਕੌਰ ਜੀ ਖਾਲਸਾ, ਉਹਨਾਂ ਦੇ ਵੱਲੋਂ ਤੇ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਅਸੀਂ ਅੱਜ ਉਹਦੀ ਬੋਲੀ ਕਰਾਤੀ ਜੀ ਪਹਿਲੀ ਹੀ ਮੀਟਿੰਗ ਦੇ ਵਿੱਚ। ਉਹਦੇ ਨਾਲ ਪਿੰਡ ਦਾ ਵੀ ਫਾਇਦਾ ਹੋਊਗਾ ਤੇ ਸਰਕਾਰ ਦਾ ਵੀ ਫਾਇਦਾ ਹੋਊਗਾ। ਅੱਗੇ ਨੂੰ ਵੀ ਅਸੀਂ ਇੱਕਣੇ ਹੀ ਪਿੰਡ ਦੇ ਜੋ ਸਿਆਮਲਾਟਾ ਜਾਂ ਨਜਾਇਜ਼ ਕਬਜ਼ਕਾਰ ਨੇ, ਕਿਸੇ ਨੂੰ ਵੀ ਨਹੀਂ ਬਖਸ਼ਿਆ ਜਾਊਗਾ। ਸਾਰੀ ਜ਼ਮੀਨ ਦੀ ਪੂਰਨ ਤੌਰ ਤੇ ਬੋਲੀ ਹੋਊਗੀ।
ਕਿੰਨੇ 'ਚ ਹੋਈ ਹੈ ਬੋਲੀ?
ਬੋਲੀ ਤਕਰੀਬਨ ਪੰਜਾਹ ਹਜ਼ਾਰ ਰੁਪਏ 'ਚ ਹੋਈ ਹੈ ਜੀ। ਵੈਸੇ ਇੱਥੇ ਪਾਣੀ ਨਹੀਂ ਹੈਗਾ ਜ਼ਮੀਨ ਦੇ ਵਿੱਚ। ਚਲੋ ਅਗਲਾ ਜਿਹੜਾ ਨਾਲ ਲੱਗਦਾ ਬੰਦਾ ਕੋਈ ਵੀ, ਉਹਨੇ ਆਪਦੀ ਐਡਜਸਟਮੈਂਟ ਜੀ ਕਰਕੇ ਲੈ ਲਈ। ਅੱਗੇ ਨੂੰ ਅਸੀਂ ਪਾਣੀ ਦਾ ਵੀ ਪ੍ਰਬੰਧ ਕਰਾਂਗੇ ਇੱਥੇ ਤੇ ਜ਼ਮੀਨ ਨੂੰ ਵੱਧ ਚੜ੍ਹ ਕੇ ਰੇਟ, ਜਿਹਦੇ ਨਾਲ ਪਿੰਡ ਦਾ ਵੀ ਫਾਇਦਾ ਹੋ ਸਕੇ ਤੇ ਸਰਕਾਰ ਦੀਆਂ ਹਦਾਇਤਾਂ ਨੇ ਜੋ ਉਹਨਾਂ ਦਾ ਵੀ ਫਾਇਦਾ ਹੋ ਸਕੇ, ਤੇ ਜਿਹਦੇ ਨਾਲ ਸਰਕਾਰ ਦਾ ਵੀ ਫਾਇਦਾ ਹੋਊਗਾ। ਜਦੋਂ ਨਜਾਇਜ਼ ਕਬਜ਼ਕਾਰ ਨਾਲ ਇੱਕ ਇਹ ਹੋ ਜਾਂਦਾ ਵੀ ਬੋਲੀ ਇੱਕ ਪਟੱਕ ਦੀ ਨਹੀਂ ਹੋਈ ਹੈਗੀ, ਦੂਏ ਬੰਦੇ ਵੀ ਕਬਜ਼ਕਾਰ ਹੋ ਜਾਂਦੇ ਨੇ। ਇਸ ਕਰਕੇ ਨਜਾਇਜ਼ ਕਬਜ਼ਕਾਰ ਕਿਸੇ ਦਾ ਨਹੀਂ ਛੱਡਿਆ ਜਾਊਗਾ। ਮੇਰੀ ਹੱਥ ਜੋੜ ਕੇ ਵੀ ਬੇਨਤੀ ਹੈ, ਸਾਡੇ ਪਿੰਡ ਦੇ ਵਿੱਚ ਇੱਕ ਦੋ ਥਾਵਾਂ ਤੇ ਹੈਗੇ ਨੇ, ਉਹ ਕੇਸ ਕੂਸ ਜਿਹਾ ਲਈ ਬੈਠੇ ਨੇ, ਵੀ ਉਹ ਵੀ ਸੜਦਾ ਨਾ, ਉਹ ਪਿੰਡ ਦੀ ਹੀ ਸਿਆਮਲਾਟ ਆ।
ਕਰਨਵੀਰ ਸਿੰਘ, ਮੈਂ panchayat ਅਫਸਰ ਬੀਡੀਓ ਆਫਿਸ ਚੋਂ ਜੀ। ਅੱਜ ਅਸੀਂ ਕਨਸੂਹਾ ਖੁਰਦ ਇਕੱਠੇ ਹੋਏ ਸੀ ਜੀ। ਅੱਜ ਸਾਡੀ ਨ- ਨਵੀਂ ਬਣੀ panchayat ਕਨਸੂਹਾ ਖੁਰਦ ਦੀ ਬੜੀ ਸਰਬਸੰਮਤੀ ਨਾਲ ਬਣੀ ਹੋਈ ਹੈ ਜੀ। ਇਹਨਾਂ ਨੇ ਅੱਜ ਪਹਿਲਾ ਮਤਾ ਪਾਇਆ ਤੇ ਪਲੱਸ ਇੱਥੇ ਬੋਲੀ ਕਰਵਾਈ ਹੈ। ਇਹ ਕਾਫੀ ਟਾਈਮ ਤੋਂ ਬੋਲੀ ਰਹਿੰਦੀ ਸੀ ਜੀ ਐਸਸੀ ਵਰਗ ਦੇ ਰਕਬੇ ਦੀ, ਤੇ ਜੋ ਕਿ ਅੱਜ ਅਮਨ ਅਮਾਨ ਨਾਲ ਹੋ ਚੁੱਕੀ ਹੈ। Thank you.
ਕਿੰਨੀ ਜਗ੍ਹਾ ਦੀ ਬੋਲੀ ਸੀ?
ਇਹ ਉੱਨੀ ਵਿੱਘੇ ਹੈ ਜੀ।
ਕਿੰਨੇ ਦੀ ਹੋਈ ਹੈ?
ਇਹ ਹੋ ਗਈ ਜੀ ਆਪਣੇ ਪੰਤਾਲੀ ਹਜ਼ਾਰ ਸਮਥਿੰਗ ਚ ਹੋਈ ਹੈ ਜੀ, ਆ ਪੰਜਾਹ ਹਜ਼ਾਰ ਚ, ਪੰਜਾਹ ਹਜ਼ਾਰ ਚ।
ਕਿਹਦੇ ਨਾਮ ਤੇ ਹੋਈ ਹੈ?
ਇਹ ਹੋਈ ਹੈ ਜੀ ਆਪਣੇ ਨਰਿੰਦਰ ਨਰਿੰਦਰ ਕੁਮਾਰ, ਨਰਿੰਦਰ ਸਿੰਘ ਦੇ ਨਾਮ ਤੇ ਜੀ।